ਦੇਖੋ ਜੀ, ਬਠਿੰਡੇ ਦਾ ਮੁਕਾਬਲਾ ਦਿਲਚਸਪ ਹੋ ਗਿਆ ਕਿਉਂਕਿ ਘਰ ਦੇ ਵਿੱਚੋਂ ਹੀ ਖੜੇ ਹੋ ਗਏ ਸਾਰੇ ਬੰਦੇ।
ਹੂੰ
ਪੰਜੇ ਦੇ ਪੰਜੇ ਬੰਦੇ ਅਕਾਲੀ ਨੇ ਪਿਛੋਕੜ ਤੌਰ ਤੇ।
ਉਹ ਇਲਜ਼ਾਮ ਵੀ ਲਗਾਉਂਦੇ ਨੇ ਕਿ ਬਈ ਕਾਂਗਰਸ ਨੇ ਵੀਕ ਕੈਂਡੀਡੇਟ harsimrat kaur badal ਦੇ ਸਾਹਮਣੇ ਖੜਾ ਕਰ ਦਿੱਤਾ, ਮੈਚ ਫਿਕਸਿੰਗ ਦੇ ਇਲਜ਼ਾਮ ਲਗਾਉਂਦੇ ਨੇ।
ਤੇ ਇਹੀ ਚੀਜ਼ ਕਾਊਂਟਰ ਸਵਾਲ ਉਹਨਾਂ ਨੂੰ ਹੋ ਸਕਦਾ ਵੀ ਤੁਸੀਂ ਕਿਸ ਬੇਸ ਤੇ ਖੜੇ ਹੋ, ਤੁਸੀਂ ਕਿਹਦੀ ਵੋਟ ਖਰਾਬ ਕਰੋਗੇ, ਠੀਕ ਹੈ ਨਾ?
ਹੂੰ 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 ਹੂੰ
ਐਸ ਕਰਕੇ ਇਹ ਐਲੀਗੇਸ਼ਨ, ਕਾਊਂਟਰ ਐਲੀਗੇਸ਼ਨ ਤਾਂ ਚੱਲਣਗੇ।
ਹੂੰ ਅਕਾਲੀ ਦਲ ਲਈ ਕਿੰਨੀ ਵੱਡੀ ਚੁਣੌਤੀ ਹੈ ਇਹ Bathinda ਸੀਟ?
ਠੀਕ, ਬਹੁਤ ਵੱਡੀ ਚੁਣੌਤੀ ਆ।
ਹੂੰ
Bathinda ਚੀਜ਼ ਨੇ ਅਕਾਲੀ ਦਲ ਦੀ ਹੋਂਦ ਨੂੰ ਤਾਂ ਦੱਸਣਾ ਵੀ ਹੋਂਦ ਰਹੂਗੀ ਕਿ ਨਹੀਂ ਰਹੂਗੀ, ਬਾਦਲ ਪਰਿਵਾਰ ਦੀ ਹੋਂਦ ਤੇ ਵੀ ਸਵਾਲ ਬਹੁਤ ਵੱਡਾ।
ਹੂੰ ਹੂੰ ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. Bathinda 'ਚ ਅਸੀਂ ਮੌਜੂਦ ਆ ਤੇ Bathinda 'ਚ ਮੁਕਾਬਲਾ ਕਾਫੀ ਦਿਲਚਸਪ ਹੈ ਕਿ harsimrat kaur badal ਚੌਕਾ ਲਗਾ ਪਾਣਗੇ, ਇਸ ਤੇ ਸਭ ਦੀਆਂ ਨਿਗਾਹਾਂ ਟਿਕੀਆਂ ਨੇ ਤੇ ਕਈ ਵੱਡੇ ਉਮੀਦਵਾਰ ਮੈਦਾਨ 'ਚ ਨੇ harsimrat kaur badal ਨੂੰ ਹਰਾਉਣ ਲਈ। ਸੋ ਕਿਵੇਂ ਦਾ ਮੁਕਾਬਲਾ ਰਹਿ ਸਕਦਾ ਹੈ? ਸਾਡੇ ਨਾਲ ਚੰਦਰ ਪ੍ਰਕਾਸ਼ ਜੀ ਨੇ, Bathinda ਦੇ ਸੀਨੀਅਰ ਜਰਨਲਿਸਟ, ਤਕਰੀਬਨ ਅਠਾਰਾਂ ਸਾਲ ਇਹਨਾਂ ਨੇ ਟ੍ਰਿਬਿਊਨ ਅਦਾਰੇ ਦੇ ਨਾਲ ਕੰਮ ਕੀਤਾ, ਬੇਬਾਕ ਤੇ ਨਿਡਰ ਹੋ ਕੇ ਅਜੇ ਵੀ ਲਿਖ ਰਹੇ ਨੇ। ਬਾਕੀ ਇਹਨਾਂ ਕੋਲੋਂ ਹੀ ਪੁੱਛਦੇ ਹਾਂ, ਇਹਨਾਂ ਨੇ ਤਾਂ ਕਈ ਚੋਣਾਂ ਦੇਖੀਆਂ ਨੇ, ਸੋ ਇਸ ਵਾਰ ਦਾ ਮੁਕਾਬਲਾ ਕੀ ਤੁਹਾਨੂੰ ਵੀ ਕਾਫੀ ਦਿਲਚਸਪ ਲੱਗ ਰਿਹਾ ਹੈ?
ਦੇਖੋ ਜੀ, ਬਠਿੰਡੇ ਦਾ ਮੁਕਾਬਲਾ ਦਿਲਚਸਪ ਹੋ ਗਿਆ ਕਿਉਂਕਿ ਘਰ ਦੇ ਵਿੱਚੋਂ ਹੀ ਖੜੇ ਹੋ ਗਏ ਸਾਰੇ ਬੰਦੇ।
ਹੂੰ
ਪੰਜੇ ਦੇ ਪੰਜੇ ਬੰਦੇ ਅਕਾਲੀ ਨੇ ਪਿਛੋਕੜ ਤੌਰ ਤੇ।
ਬਿਲਕੁਲ ਬਿਲਕੁਲ
lakha sidhana ਅਕਾਲੀਆਂ ਨਾਲ ਰਿਹਾ ਕਿਸੇ ਟਾਈਮ ਤੇ,
ਰਾਈਟ। ਜੀਤ ਮਹਿੰਦਰ।
ਪਰਮ pampal kaur Sidhu ਜਿਹੜੀ ਉਹਦੇ ਫਾਦਰ ਇਨ ਲਾ ਅਕਾਲੀਆਂ ਦੇ ਲੀਡਰ ਅੱਜ ਵੀ ਨੇ, ਡਿਸਪਲਿਨਰੀ ਕਮੇਟੀ ਦੇ ਚੇਅਰਮੈਨ ਨੇ ਅਕਾਲੀ ਦਲ ਦੇ।
ਹੂੰ ਬਿਲਕੁਲ। ਹੂੰ ਹੂੰ
ਜੀਤ ਮਹਿੰਦਰ ਹੋਣੇ ਅਕਾਲੀ ਦਲ 'ਚ ਇਲੈਕਸ਼ਨ ਲੜ ਚੁੱਕੇ ਨੇ।
ਹੂੰ
ਖੁੱਡੀਆਂ ਸਾਹਿਬ ਦੇ ਪਿਤਾ ਜੀ ਸਵਰਗੀ ਜਗਦੇਵ ਸਿੰਘ ਖੁੱਡੀਆਂ, ਉਹ ਅਕਾਲੀ ਦਲ 'ਚੋਂ ਇਲੈਕਸ਼ਨ ਲੜਦੇ ਰਹੇ ਨੇ ਤੇ ਅਕਾਲੀ ਦਲ ਦੇ।
ਵਾਹ। ਹਾਂ।
ਤੇ ਹਰਸਿਮਰਤ, ਪੰਜੇ ਬੰਦੇ ਅਕਾਲੀਆਂ ਦੇ, ਬੇਸਿਕਲੀ ਤਾਂ ਵਿਦਇਨ ਅਕਾਲੀ ਸੀ ਮੁਕਾਬਲਾ ਇਹ।
ਹੂੰ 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 ਹੂੰ
ਦਿਲਚਸਪ ਇਸ ਕਰਕੇ ਹੋ ਗਿਆ ਵੀ ਜਿਹੜੇ ਜਮਾ ਖਾਸ ਸੀ ਉਹੀ ਤੁਹਾਡੇ
ਖਿਲਾਫ ਖੜੇ ਹੋ ਗਏ।
ਖਿਲਾਫ ਖੜੇ ਹੋ ਗਏ। ਜਿਵੇਂ ਜੀਤ ਮਹਿੰਦਰ ਇਸ ਪਰਿਵਾਰ ਦੇ ਬਹੁਤ ਨੇੜੇ ਸੀ ਬਾਦਲ ਸਾਹਿਬ ਦੇ, ਉਹ ਕੈਂਡੀਡੇਟ ਆ ਗਏ।
ਹੂੰ ਬਿਲਕੁਲ।
pampal kaur Sidhu ਪਰਿਵਾਰ ਦਾ ਹਿੱਸਾ ਹੀ ਸੀ, ਉਹ ਕੈਂਡੀਡੇਟ ਆ ਗਏ।
ਹੂੰ
ਚਲੋ lakha sidhana ਤੇ ਗੁਰਮੀਤ ਸਿੰਘ ਖੁੱਡੀਆਂ ਤਾਂ ਪਿਛਲੀ ਵਾਰ ਬਾਦਲ ਸਾਹਿਬ ਨੂੰ ਉਹਨਾਂ ਨੇ ਹਰਾਇਆ ਸੀਗਾ।
ਹੂੰ ਹੂੰ ਹੂੰ
ਤੇ ਇਹ ਸੌਰਟ ਆਫ ਫੈਮਿਲੀ ਫਾਈਟ ਵੀ ਹੋ ਜਾਂਦੀ ਹੈ ਕਿਸੇ ਨਾ ਕਿਤੇ ਜਾ ਕੇ, ਇਹ ਲੱਗਦਾ।
ਹੂੰ
ਤੇ ਚੌ ਇਹ ਤੋਂ ਵੱਖਰਾ ਜਿਹੜਾ ਮੁਕਾਬਲਾ ਦਿਲਚਸਪ ਹੈ ਵੀ ਬਠਿੰਡੇ ਦੇ ਲੋਕਾਂ ਦੀ ਸੋਚ ਦੀ ਵੀ ਪਰਖ ਆ ਵੀ ਉਹ ਕਿਹੜੇ ਪਾਸੇ ਜਾਂਦੀ ਆ, ਕਿਹੜੀ ਚੀਜ਼ ਨੂੰ ਅਡਾਪਟ ਕਰਦੀ ਆ, ਡਿਵੈਲਪਮੈਂਟ ਨੂੰ ਅਡਾਪਟ ਕਰਦੀ ਆ ਜਾਂ ਕਿਸੇ ਹੋਰ ਇਸ਼ੂ ਨੂੰ ਜਾਂ ਕੋਈ ਰਿਲੀਜੀਅਸ ਇਸ਼ੂ ਨੂੰ ਅਡਾਪਟ ਕਰਦੀ ਆ।
ਹੂੰ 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 ਹੂੰ
ਇਸ ਕਰਕੇ ਮੁਕਾਬਲਾ ਤਾਂ ਬਠਿੰਡੇ ਦਾ ਦਿਲਚਸਪ ਹੋ ਰਿਹਾ। ਇਹ ਵੀ ਦੇਖਣ 'ਚ ਲੋਕ ਬੜੇ ਦਿਲਚਸਪੀ ਦਿਖਾ ਰਹੇ ਨੇ ਕਿ ਕੀ ਹਰਸਿਮਰਤ ਕੌਰ ਚੌਥੀ ਵਾਰ ਪਾਰਲੀਮੈਂਟ ਦੇ ਵਿੱਚ ਜਾਏਗੀ ਤੇ ਜੇ ਜਾਏਗੀ, ਕੀ ਪੋਸਟ ਇਲੈਕਸ਼ਨ ਅਲਾਇੰਸ ਹੋਏਗਾ ਬੀਜੇਪੀ ਨਾਲ, ਫਿਰ ਮੰਤਰੀ ਬਣ ਕੇ ਬਠਿੰਡੇ ਦੀ ਡਿਵੈਲਪਮੈਂਟ 'ਚ ਯੋਗਦਾਨ ਪਾਊਗੀ ਕਿ ਨਹੀਂ ਪਾਊਗੀ, ਇਹ ਵੀ ਬਹੁਤ ਵੱਡੀ ਚਰਚਾ ਚੱਲ ਰਹੀ ਹੈ।
ਹੂੰ ਹੂੰ ਬਿਲਕੁਲ, ਅਕਾਲੀ ਦਲ ਦੀ ਇਹ ਸੀਟ ਵਕਾਰ ਦਾ ਸਵਾਲ, ਫਿਰੋਜ਼ਪੁਰ ਤੋਂ ਸੁਖਬੀਰ ਬਾਦਲ ਨਹੀਂ ਲੜ ਰਹੇ। ਅਗਰ harsimrat kaur badal ਹਾਰ ਜਾਂਦੇ ਨੇ ਤਾਂ ਪਹਿਲਾਂ ਹੀ ਮਾੜੇ ਦੌਰ 'ਚੋਂ ਅਕਾਲੀ ਦਲ ਨਿਕਲ ਰਿਹਾ ਹੈ ਤੇ ਹੋਰ ਪਤਾ ਨਹੀਂ ਕੀ ਹਾਲਾਤ ਬਣ ਜਾਣਗੇ harsimrat kaur badal ਦੀ ਹਾਰ ਦੇ ਨਾਲ। ਪਰ ਐਂਟੀ ਇਨਕੰਬੈਂਸੀ ਤਾਂ ਹੋਏਗੀ bathinda 'ਚ harsimrat kaur badal ਦੇ ਖਿਲਾਫ, ਉਹ ਤੁਸੀਂ ਦੇਖ ਰਹੇ ਹੋ ਥੋੜੀ ਬਹੁਤ ਕਿ ਤਿੰਨ ਵਾਰ ਦੇ ਉਹ ਐਮਪੀ ਰਹੇ ਨੇ, ਕਈ ਵਾਰ ਲੋਕਾਂ 'ਚ ਨਾਰਾਜ਼ਗੀ ਹੁੰਦੀ ਕਿ ਬਈ ਇੰਨੇ ਕੰਮ ਨਹੀਂ ਕੀਤੇ, ਤਾਂ ਐਸਾ ਕੁਛ ਹੈ ਕਿ ਨਹੀਂ ਲੋਕ ਖੁਸ਼ ਨੇ ਕਿ ਹਾਂ ਠੀਕ ਹੈ ਕੰਮ ਕੀਤੇ, ਵਿਕਾਸ ਕਰਾਇਆ?
ਜਦੋਂ ਨਾ ਤੁਸੀਂ ਵੀ ਤੁਸੀਂ ਬਹੁਤ ਘੁੰਮੋਗੇ, ਤੁਸੀਂ ਹਲੇ ਪੁੱਛਣਾ ਲੋਕਾਂ ਨੂੰ, ਲੋਕ ਨਾ ਏਮਸ ਦੇ ਪਿੱਛੇ ਜਜ਼ਬਾਤੀ ਨੇ।
ਹੂੰ ਹੂੰ ਹੂੰ
ਬਠਿੰਡੇ ਦਾ ਸਮਾਜਿਕ ਤੌਰ ਤੇ ਬਹੁਤ ਵੱਡਾ ਰੁਤਬਾ ਵਧ ਗਿਆ ਏਮਸ ਆਉਣ ਨਾਲ।
ਹੂੰ
ਬਠਿੰਡੇ ਨੂੰ ਪਛੜਿਆ ਇਲਾਕਾ ਕਿਹਾ ਜਾਂਦਾ ਸੀ ਕਿਸੇ ਵੇਲੇ, ਹੁਣ ਇਸ ਪਛੜੇ ਇਲਾਕੇ 'ਚ ਦੋ ਦੋ ਤਿੰਨ ਤਿੰਨ ਸੌ ਕਿਲੋਮੀਟਰ ਤੇ ਲੋਕ ਇਲਾਜ ਕਰਵਾਉਣ ਆਉਂਦੇ ਨੇ।
ਬਿਲਕੁਲ। ਹੂੰ
ਏਮਸ ਨੇ ਬਠਿੰਡੇ ਦਾ ਸੋਸ਼ਲ ਸਟੇਟਸ, ਇਕਨੋਮਿਕ ਸਟੇਟਸ ਤੇ ਆਮ ਲੋਕਾਂ ਦੀ ਰਿਸਪੈਕਟ ਵਧਾਤੀ, ਜਿਹੜੀ ਕਿ ਹਰਸਿਮਰਤ ਦੀ ਦੇਣ ਮੰਨਦੇ ਨੇ ਲੋਕ।
ਹੂੰ ਹੂੰ
ਇਸ ਕਰਕੇ ਲੋਕ ਉਹਦੇ ਲਈ ਹਰਸਿਮਰਤ ਦੇ ਅਹਿਸਾਨਮੰਦ ਨੇ। ਉਹਨਾਂ ਦੇ ਹਰਸਿਮਰਤ ਦੇ ਮੁਕਾਬਲੇ ਦੇ ਵਿੱਚ pampal kaur ਸਿੱਧੂ ਨੂੰ ਜੇ ਬੀਜੇਪੀ ਦੇ ਕੈਂਡੀਡੇਟ ਰੱਖੇ, ਉਹ ਬਿਊਰੋਕਰੇਟ ਸੀ, ਠੀਕ ਹੈ, ਉਹਦੀ ਤਾਂ ਕੋਈ ਅੱਜ ਤਾਈਂ ਯੋਗਦਾਨ ਵੀ ਉਹਦਾ ਕੋਈ ਯੋਗਦਾਨ ਲੋਕਾਂ ਨੇ ਵੇਖਿਆ ਨਹੀਂ।
ਹੂੰ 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 ਹੂੰ
ਐਜ਼ ਏ ਬਿਊਰੋਕਰੇਟ ਵੀ ਕੋਈ ਨਾ ਕੋਈ ਪ੍ਰੋਜੈਕਟ ਦਿੱਤਾ ਹੁੰਦਾ ਜੇ ਉਹਨੇ, ਤਾਂ ਲੋਕ ਕਹਿੰਦੇ ਵੀ ਨਹੀਂ ਹਰਸਿਮਰ ਇਹ pampal kaur ਲੈ ਕੇ ਆਈ ਆ।
ਹੂੰ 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 ਹੂੰ
ਜੀਤ ਮਹਿੰਦਰ ਨੂੰ ਕਦੇ ਚਾਂਸ ਹੀ ਨਹੀਂ ਮਿਲਿਆ, ਐਮ ਐਲ ਏ ਜ਼ਰੂਰ ਰਹਿ ਲਿਆ, ਠੀਕ ਹੈ, ਉਹ ਐਮ ਪੀ ਨਹੀਂ ਬਣ ਸਕਿਆ ਤੇ ਸੈਂਟਰ 'ਚ ਕੁਝ ਲੈ ਕੇ ਨਹੀਂ ਆ ਸਕਿਆ।
ਪਰ ਐਮਪੀ ਨਹੀਂ ਬਣ। ਹੂੰ
lakha sidhana ਤੁਹਾਨੂੰ ਪਤਾ ਹੀ ਆ ਵੀ ਲੱਖਾ ਸਿਧਾਣੇ ਦਾ ਕੀ ਲੋਕਾਂ ਦੇ ਵਿੱਚ ਪ੍ਰਭਾਵ ਆ।
ਹੂੰ ਹੂੰ
ਲੈ ਗਿਆ ਗੁਰਮੀਤ ਸਿੰਘ ਖੁੱਡੀਆਂ।
ਹੂੰ
ਗੁਰਮੀਤ ਸਿੰਘ ਖੁੱਡੀਆਂ ਨੂੰ ਲੋਕ ਇਹ ਸਵਾਲ ਪੁੱਛਣ ਲੱਗੇ ਵੀ ਤੂੰ ਐਮ ਐਲ ਏ ਰਹੇਂਗਾ ਜਾਂ ਐਮ ਪੀ ਰਹੇਂਗਾ?
ਹੂੰ ਹੂੰ ਹੂੰ
ਜੇ ਐਮ ਐਲ ਏ ਨਹੀਂ ਰਹਿਣਾ ਸੀ ਤਾਂ ਸਾਡੇ ਤੋਂ ਵੋਟਾਂ ਕਦੋਂ ਕਿਉਂ ਲਈਆਂ ਫਿਰ ਉਦੋਂ?
ਹੂੰ ਹੂੰ ਇਹ ਤਾਂ ਵੈਸੇ ਪੰਜਾਬ ਦੇ ਬੜੇ ਲੀਡਰਸ ਨੂੰ ਸਵਾਲ ਹੈ।
ਤੇ ਹਾਂ ਹਾਂ ਜੇ ਤੂੰ ਐਮਪੀ ਬਣਨਾ ਤਾਂ ਉਹ ਐਮਐਲਏ ਦੀਆਂ ਵੋਟਾਂ ਕਿਉਂ ਲਈਆਂ?
ਹੂੰ
ਜੇ ਐਮਐਲਏ ਰਹਿਣਾ ਤਾਂ ਫਿਰ ਕਿਉਂ ਐਨਰਜੀ ਵੇਸਟ ਕਰਦਾ?
ਹੂੰ
ਐਸ ਕਰਕੇ ਉਹਦੇ ਕੋਲ ਉਹਨੂੰ ਕੋਈ ਜਵਾਬ ਨਹੀਂ। ਕੁੱਲ ਮਿਲਾ ਕੇ ਕੁੱਲ ਮਿਲਾ ਕੇ ਵੀ ਜਿਹੜਾ ਐਂਟੀ ਇਨਕੰਬੈਂਸੀ ਆਪਾਂ ਹਰਸਿਮਰਤ ਦੀ ਕਹਿੰਦੇ ਆ, ਉਹ ਤਾਂ ਇਹਨਾਂ ਫੈਕਟਰਸ ਨੇ ਹੀ ਦੂਰ ਕਰਤੀ।
ਹੂੰ ਹੂੰ
ਹੁਣ ਆ ਜਾਓ ਜੀਤ ਮਹਿੰਦਰ, ਜੇ ਆਪਾਂ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਕਾਂਗਰਸ ਦੀ ਲਾਈਏ ਤਾਂ ਜਿਹੜੇ ਇਹਨਾਂ ਦੇ ਪ੍ਰਧਾਨ ਨੇ ਮਿਸਟਰ ਰਾਜਾ ਵੜਿੰਗ, ਉਹ ਹੀ ਆਪਦੀ ਇੰਟਰਵਿਊ 'ਚ ਕਹੀ ਜਾਂਦੇ ਨੇ ਵੀ ਮੇਰੀ ਵਾਈਫ ਨੂੰ ਮਿਲਣਾ ਚਾਹੀਦੀ ਸੀ ਟਿਕਟ, ਉਹਦੇ ਨਾਲ ਇਨਜਸਟਿਸ ਹੋ ਗਿਆ, ਬਹੁਤ ਚੰਗੀ ਕੈਂਡੀਡੇਟ ਸੀ, ਠੀਕ ਹੈ।
ਹੂੰ ਹੂੰ ਹੂੰ
ਉਹ ਇੱਕ ਨਾ ਟੇਢੇ ਮੇਢੇ ਵੀਲਡ ਤਰੀਕੇ ਨਾਲ ਟੇਢੇ ਮੇਢੇ ਤਰੀਕੇ ਨਾਲ ਉਹ ਮੈਸੇਜ ਕਨਵੇ ਕਰੀ ਜਾਂਦੇ ਨੇ ਕਾਂਗਰਸ ਦੇ ਰੈਂਕ ਐਂਡ ਫਾਈਲ ਨੂੰ ਵੀ he is not supporting Jeet Mahinder. ਉਹਦੀਆਂ ਗੱਲਾਂ ਤੋਂ ਤਾਂ ਬੂ ਇਹੀ, ਮੈਂ ਤਾਂ ਮੇਰੀ ਸਮਝ ਘੱਟ ਹੋ ਸਕਦੀ ਆ, ਪਰ ਐਜ਼ ਏ ਕਾਮਨ ਮੈਨ ਤਾਂ ਇਹੀ ਸਮਝੂੰਗਾ ਵੀ he is not happy with Jeet Mahinder.
ਹੂੰ ਹੂੰ ਹੂੰ
ਉਹ ਜਿਹੜੀ ਫਿਰ ਉਹੀ ਚੀਜ਼ ਉਹਦਾ ਟੈਂਪੂ ਬਣਨ ਤੇ ਜਿਹੜੇ ਜੀਤ ਮਹਿੰਦਰ ਨੂੰ ਜੋ ਮਿਹਨਤ ਕਰਨੀ ਪਊਗੀ, ਜੇ ਪ੍ਰਧਾਨ ਹੀ ਉਹ ਟੈਂਪੂ ਨੂੰ ਬ੍ਰੇਕ ਲਾ ਦੇਗਾ ਜਾਂ ਡਿਸਟਰਬ ਕਰ ਦੇਗਾ।
ਹੂੰ ਹੂੰ ਹੂੰ
ਐਸ ਕਰਕੇ ਫਿਰ ਤੁਸੀਂ ਸਿਕੰਦਰ ਜਿਹੜਾ ਅਕਾਲੀ ਦਲ ਦੇ ਸਿਕੰਦਰ ਸਿੰਘ ਮਲੂਕਾ ਹੋਣ ਦੀ ਪ੍ਰਧਾਨਗੀ ਦੇ ਵਿੱਚ ਬੀਜੇਪੀ ਵਾਲੇ ਕੁੱਟੇ ਅਕਾਲੀ ਦਲ ਨੇ ਅੱਜ ਤੋਂ ਕਈ ਸਾਲ ਪਹਿਲਾਂ।
ਹੂੰ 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 ਹੂੰ
ਫੋਟੋਆਂ ਹੀ ਲੱਗੀਆਂ ਜਦੋਂ ਇੱਕ ਬੀਜੇਪੀ ਦਾ ਕਾਰਿਆਕਰਤਾ ਔਰਬਿਟ ਦੀ ਬੱਸ ਤੋੜ ਰਿਹਾ, ਠੀਕ ਹੈ, ਇਹਨਾਂ ਦੇ ਬੀਜੇਪੀ ਦੇ ਬੰਦੇ ਹਸਪਤਾਲ 'ਚ ਦਾਖਲ ਨੇ, ਨਾਅਰੇਬਾਜ਼ੀ ਵੀ ਹੋਈ। ਉਦੋਂ ਸਿਕੰਦਰ ਸਿੰਘ ਮਲੂਕਾ ਬਠਿੰਡੇ ਦਾ ਅਕਾਲੀ ਦਲ ਦਾ ਸਿਰ ਕੱਢ ਲੀਡਰ ਸੀ, ਲੋਕ ਉਹ ਨਹੀਂ ਭੁੱਲ ਪਾ ਰਹੇ। ਬੀਜੇਪੀ ਦੇ ਬੰਦੇ, ਠੀਕ ਹੈ, ਲਾਤਾ ਉਹਨਾਂ ਨੇ ਭੇਜਤੀ pampal kaur ਸਿੱਧੂ। ਉਹ ਕਹਿੰਦੇ ਵੀ ਆਰਐਸਐਸ ਦੀ ਸੋਚ ਕਿੱਥੇ ਆ, ਕਿੱਥੇ ਆ ਬੀਜੇਪੀ ਦੀ ਸੋਚ? ਜੇ ਇਸ ਤਰ੍ਹਾਂ ਹੀ ਆਉਣਾ, ਮੇਰੇ ਤਾਂ ਬਹੁਤ ਸਾਰੇ ਮਿੱਤਰ ਨੇ, ਮੈਨੂੰ ਤਾਂ ਮੇਰੇ ਨਾਲ ਤਾਂ ਗੱਲਾਂ ਕਰਦੇ ਰਹਿੰਦੇ ਨੇ ਵੀ ਆ ਸਾਡੇ ਤੇ ਸਿਰ ਤੇ ਥੋਪਤਾ, ਠੀਕ ਹੈ। ਇਸ ਕਰਕੇ ਬਹੁਤ ਫੈਕਟਰਸ ਜਿਹੜੇ ਕਿ ਹਿਡਨ ਨੇ ਜਾਂ ਉਹਨੇ ਪ੍ਰੋਮੀਨੈਂਟਲੀ ਆਏ ਨਹੀਂ ਬਾਹਰ, ਉਹ ਕੰਮ ਕਰ ਰਹੇ ਨੇ, ਜਿਹਦੇ ਕਰਕੇ ਮੁਕਾਬਲਾ ਦਿਲਚਸਪ ਰਹੂਗਾ ਤੇ ਗੈਸ ਵਰਕ ਹੀ ਰਹੂਗਾ।
ਹੂੰ ਬਿਲਕੁਲ, ਅਜੇ ਕੁਝ ਸਮਝ ਨਹੀਂ ਆ ਰਿਹਾ ਸੀ ਵੀ ਲੋਕਾਂ ਨਾਲ ਜਦੋਂ ਗੱਲ ਕਰਦੇ ਆ, ਇੱਕ ਕਨਫਿਊਜ਼ਨ ਜੀ ਹੈ, ਲੋਕ ਦੱਸ ਵੀ ਨਹੀਂ ਰਹੇ ਕੀ ਹੋ ਸਕਦਾ। ਸੋ ਕਾਫੀ ਕਨਫਿਊਜ਼ਨ ਹੈ। ਤੇ ਅਗਰ ਮੈਂ ਗੱਲ ਕਰਾਂ lakha sidhana ਦੀ, ਤਾਂ ਉਹ ਇਲਜ਼ਾਮ ਵੀ ਲਗਾਉਂਦੇ ਨੇ ਕਿ ਬਈ ਕਾਂਗਰਸ ਨੇ ਵੀਕ ਕੈਂਡੀਡੇਟ harsimrat kaur badal ਦੇ ਸਾਹਮਣੇ ਖੜਾ ਕਰ ਦਿੱਤਾ, ਮੈਚ ਫਿਕਸਿੰਗ ਦੇ ਇਲਜ਼ਾਮ ਲਗਾਉਂਦੇ ਨੇ। ਤੇ ਕਈ ਤਾਂ lakha sidhana ਬਾਰੇ ਕਹਿੰਦੇ ਨੇ ਕਿ ਇਹ harsimrat kaur badal ਨੂੰ ਜਿਤਾਉਣ ਆਏ ਨੇ। ਸੋ ਬੜੇ ਇੱਕ ਪ੍ਰਭਾਵ ਨੇ ਵੋਟਰਸ ਦੇ ਮਨ 'ਚ ਇੱਥੇ ਜਦੋਂ ਲੋਕਾਂ ਨਾਲ ਗੱਲ ਕਰਦੇ ਆ, ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਜੇ lakha sidhana ਹੋਣੇ ਇਹ ਕਹਿੰਦੇ ਨੇ ਮੈਚ ਫਿਕਸਿੰਗ ਆ, ਵੀਕ ਕੈਂਡੀਡੇਟ ਤਾਂ ਕਾਂਗਰਸ ਨੇ, ਤੇ ਇਹੀ ਚੀਜ਼ ਕਾਊਂਟਰ ਸਵਾਲ ਉਹਨਾਂ ਨੂੰ ਹੋ ਸਕਦਾ ਵੀ ਤੁਸੀਂ ਕਿਸ ਬੇਸ ਤੇ ਖੜੇ ਹੋ, ਤੁਸੀਂ ਕਿਹਦੀ ਵੋਟ ਖਰਾਬ ਕਰੋਗੇ, ਠੀਕ ਹੈ ਨਾ? ਐਸ ਕਰਕੇ ਇਹ ਐਲੀਗੇਸ਼ਨ ਕਾਊਂਟਰ ਐਲੀਗੇਸ਼ਨ ਤਾਂ ਚੱਲਣਗੇ। ਮੇਨ ਗੱਲ ਤਾਂ ਏਜੰਡਾ ਕੀ ਹੈ, ਤੁਹਾਡੀ ਪਿਛੋਕੜ ਕੀ ਹੈ as a parliamentarian, as a leader, ਇੱਕ ਪਾਰਟੀ ਦੇ ਤੁਹਾਡੀ ਕੀ ਪਿਛੋਕੜ ਆ, ਤੁਸੀਂ ਬਠਿੰਡੇ ਲਈ ਕੀ ਕੀਤਾ, ਕੀ ਤੁਸੀਂ ਬਠਿੰਡੇ ਬਲੱਡ ਸ਼ੈਡ ਦੀ ਪੋਲਿਟਿਕਸ ਕੀਤੀ, ਕੀ ਤੁਸੀਂ ਬਠਿੰਡੇ ਡਿਵੈਲਪਮੈਂਟ ਦੀ ਪੋਲਿਟਿਕਸ ਕੀਤੀ? ਇਹ ਤਾਂ ਲੋਕਾਂ ਨੇ ਵੇਖਣਾ। ਲੋਕ ਦੇਖਦੇ ਨੇ ਵੀ ਯਾਰ ਸਾਡੇ ਤਾਂ ਏਮਸ ਕਰਕੇ ਬੱਲੇ ਬੱਲੇ ਹੋ ਗਈ, ਲੋਕ ਇਸ ਗੱਲ ਦਾ ਅਹਿਸਾਨ ਮੰਨਦੇ ਨੇ, ਠੀਕ ਹੈ। ਕਈ ਬੰਦੇ ਕਹਿੰਦੇ ਨਹੀਂ ਯਾਰ ਏਮਸ ਇਹਨਾਂ ਦਾ ਕੀ ਯੋਗਦਾਨ ਆ। ਇਸ ਕਰਕੇ ਮੇਨ ਫੋਕਸ ਜਿਹੜਾ ਬਠਿੰਡੇ ਦੇ ਵਿੱਚ ਇਲੈਕਸ਼ਨ ਦੇ ਵਿੱਚ ਰਹਿਣਾ, ਉਹ ਡਿਵੈਲਪਮੈਂਟ ਹੀ ਰਹਿਣੀ ਆ ਵੀ ਕਿਹੜੇ ਪਰਿਵਾਰ ਨੇ ਜਾਂ ਕਿਹੜੀ ਪਾਰਟੀ ਦੇ ਨੁਮਾਇੰਦੇ ਨੇ ਡਿਵੈਲਪਮੈਂਟ ਕਰਾਈ। ਮੇਰੇ ਹਿਸਾਬ ਨਾਲ ਤਾਂ ਡਿਵੈਲਪਮੈਂਟ ਦੇ ਬੇਸ ਤੇ ਬਠਿੰਡੇ ਵਾਲਿਆਂ ਨੇ ਵੋਟ ਕਰਨੀ ਆ। ਬਠਿੰਡੇ ਵਾਲੇ ਠੀਕ ਹੈ, ਸਾਡੇ ਅਨ ਕਦੇ ਜਿਹੜਾ ਹੁੰਦਾ ਪੜ੍ਹਾਈ ਦਾ ਦਰ ਬਹੁਤ ਘੱਟ ਸੀ, ਪਰ ਹੁਣ ਲੋਕ ਪੜ੍ਹ ਗਏ ਨੇ। ਬਠਿੰਡਾ ਹੁਣ is not that Bathinda, ਬੜੇ ਸਿਆਣੇ ਲੋਕ, ਬੜੇ ਸਿਆਣੇ ਵੋਟਰ ਤੇ ਬੜਾ ਵਧੀਆ, ਜਿਵੇਂ ਮਨਪ੍ਰੀਤ ਨੂੰ ਉਹਨਾਂ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਤਾਤਾ ਜੀ, ਦੋ ਹਜ਼ਾਰ ਬਾਈ ਚ ਰਿਜੈਕਟ ਕਰਤਾ, ਉਹੀ ਮਨਪ੍ਰੀਤ ਸੀ, ਉਹੀ ਬਠਿੰਡੇ ਵਾਲੇ ਸੀ। ਤੇ ਇਸ ਕਰਕੇ ਬਠਿੰਡੇ ਵਾਲੇ ਮੈਨੂੰ ਨਹੀਂ ਲੱਗਦਾ ਕਿਸੇ ਬਹਾਅ 'ਚ ਆ ਕੇ ਜਾਂ ਕੋਈ ਪਰਸਨੈਲਿਟੀ ਕਲਟ ਦੇ ਵਿੱਚ ਜਾਂ ਕਿਸੇ ਰਿਲੀਜੀਅਸ ਇਸ਼ੂ ਤੇ ਵੋਟ ਪਾਉਣਗੇ। ਨਹੀਂ, ਬਠਿੰਡੇ ਵਾਲੇ ਡਿਵੈਲਪਮੈਂਟ ਤੇ ਵੋਟ ਪਾਉਣਗੇ। ਉਹ ਜਿਹੜੀ ਡਿਵੈਲਪਮੈਂਟ ਤੇ ਵੋਟ ਪੈਣੀ ਆ, ਉਹਦਾ ਕਿਹਨੂੰ ਫਾਇਦਾ ਹੁੰਦਾ ਉਹ ਸਭ ਨੂੰ ਪਤਾ ਵੀ ਡਿਵੈਲਪਮੈਂਟ ਕਿਹਨੇ ਕਰਾਈ ਆ। ਤੇ ਇਸ ਕਰਕੇ ਮੁਕਾਬਲਾ ਦਿਲਚਸਪ ਤਾਂ ਹੈਗਾ, ਪਰ ਇਹ ਜਿਵੇਂ lakha sidhana, ਉਹ
ਕਿਹਦੀ ਵੋਟ ਖਰਾਬ ਕਰੇਗਾ lakha sidhana?
ਲੱਖਾ ਲੱਖਾ lakha sidhana ਤਾਂ ਹਰੇਕ ਤਰ੍ਹਾਂ ਦਾ, ਉਹ ਤਾਂ ਹਰੇਕ ਵਰਗ 'ਚ ਜਾ ਰਿਹਾ, ਵਪਾਰੀ 'ਚ ਵੀ ਜਾ ਰਿਹਾ, ਫਲਾਨ ਵੀ, ਹਰੇਕ ਤਰ੍ਹਾਂ ਦਾ ਇਸ਼ੂ ਉਠਾ ਰਿਹਾ, ਠੀਕ ਹੈ ਨਾ ਜੀ।
ਹੂੰ ਹੂੰ ਹੂੰ
ਉਹ ਉਹ ਕਿਹੜਾ ਪਹਿਲਾ ਇਲੈਕਸ਼ਨ ਲੜ ਰਿਹਾ, ਉਹਨੇ ਪਹਿਲਾਂ ਵੀ ਇਲੈਕਸ਼ਨ ਲੜੇ ਨੇ।
ਹੂੰ ਹੂੰ ਕੀ ਐਮਪੀ ਬਣ ਸਕਦਾ ਲੱਖਾ?
ਉਹ ਦੇਖੋ ਜੀ, ਮੇਰੇ ਹਿਸਾਬ ਨਾਲ ਤਾਂ ਮੁਸ਼ਕਲ ਆ, ਪਰ ਫਿਰ ਉਹੀ ਗੱਲ ਜੀ, ਵੋਟਾਂ ਦੀ ਪੋਲੀਟਿਕਸ ਆ, ਵੋਟ ਜੇ ਜ਼ਿਆਦਾ ਪੈ ਗਈ ਤਾਂ ਐਮਪੀ ਵੀ ਬਣ ਸਕਦਾ।
ਹੂੰ ਕਿਉਂਕਿ ਲੱਖਾ ਦੀ ਅਸੀਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਬੜੀ ਫੋਲੋਇੰਗ ਹੈ, ਜਾਂ ਸੋਸ਼ਲ ਮੀਡੀਆ ਤੇ ਕਦੀ ਬਿਆਨ ਜਾਂ ਕੋਈ ਭਾਸ਼ਣ ਕਾਫੀ ਚੱਲਦੇ ਨੇ, ਯੰਗਸਟਰਸ ਕਾਫੀ ਅਟਰੈਕਟ ਹੁੰਦੇ ਨੇ।
ਜੀ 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 ਦੇਖੋ, ਪਹਿਲਾਂ ਮੌੜ ਮੰਡੀ ਤੋਂ ਪਿੱਛੇ ਜਿਹੇ ਇਲੈਕਸ਼ਨ ਲੜਿਆ ਸੀਗਾ, ਮੌੜ ਮੰਡੀ ਅਸੈਂਬਲੀ ਤੋਂ ਹਾਰਿਆ ਉਹ, ਠੀਕ ਹੈ ਨਾ।
ਹੂੰ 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 ਹੂੰ
ਇਸ ਕਰਕੇ ਕਿਸੇ ਵੀ ਤਰੀਕੇ ਆਪਾਂ ਇਹ ਨਹੀਂ ਕਹਿ ਸਕਦੇ ਫਲਾਨਾ ਜਿੱਤੂਗਾ ਫਲਾਨਾ।
ਹੂੰ
ਜਿਹੜਾ ਜ਼ਿਆਦਾ ਵੋਟਾਂ ਲੈ ਗਿਆ ਆਪਦੇ ਏਜੰਡੇ 'ਤੇ, ਉਹਨੇ ਜਿੱਤ ਜਾਣਾ।
ਹੂੰ
ਏਜੰਡੇ ਲੋਕਾਂ ਨੂੰ ਰੱਖਣੇ ਪੈਣੇ ਨੇ।
ਹੂੰ
ਇੱਕ ਤਾਂ ਏਜੰਡਾ ਹੈਗਾ ਮੈਂ ਜਿੱਤ ਕੇ ਆਹ ਕਰੂੰਗਾ, ਇੱਕ ਬੰਦਾ ਕਹਿੰਦਾ ਯਾਰ ਮੈਂ ਆਹ ਕੀਤਾ ਪਿਛਲੀ ਵਾਰੀ।
ਹੂੰ ਹੂੰ
ਹੁਣ ਦੋ ਲੋਕਾਂ ਨੇ ਦੇਖਣਾ ਵੀ ਯਾਰ ਜਿਹੜਾ ਪਿਛਲੀ ਵਾਰ ਕੀਤਾ ਕੀ ਉਹ ਵਾਕਈ ਕੀਤਾ, ਤਾਂ ਲੋਕ ਉਸ ਤਰ੍ਹਾਂ ਦਾ ਮਨ ਬਣਾਉਣਗੇ।
ਹੂੰ ਹੂੰ
ਫਿਰ ਮੈਂ ਤੁਹਾਨੂੰ ਕਹਿੰਦਾ ਬਠਿੰਡੇ ਵਾਲੇ ਵੋਟ ਡਿਵੈਲਪਮੈਂਟ ਦੇ ਬੇਸ 'ਤੇ ਪਾਉਣਗੇ।
ਹੂੰ ਅਕਾਲੀ ਦਲ ਲਈ ਕਿੰਨੀ ਵੱਡੀ ਚੁਣੌਤੀ ਹੈ ਇਹ bathinda ਸੀਟ?
ਠੀਕ, ਬਹੁਤ ਵੱਡੀ ਚੁਣੌਤੀ ਆ।
ਹੂੰ
bathinda ਚੀਜ਼ ਨੇ ਅਕਾਲੀ ਦਲ ਦੀ ਹੋਂਦ ਨੂੰ ਤਾਂ ਦੱਸਣਾ ਵੀ ਹੋਂਦ ਰਹੂਗੀ ਕਿ ਨਹੀਂ ਰਹੂਗੀ।
ਹੂੰ
ਬਾਦਲ ਪਰਿਵਾਰ ਦੀ ਹੋਂਦ 'ਤੇ ਵੀ ਸਵਾਲ ਬਹੁਤ ਵੱਡਾ।
ਹੂੰ
ਬਠਿੰਡੇ ਦੇ ਇਲੈਕਸ਼ਨ ਦਾ ਨਤੀਜਾ ਬਾਦਲ ਪਰਿਵਾਰ ਦੀ ਸਿਆਸਤ ਦੇ ਵਿੱਚ ਹੋਂਦ 'ਤੇ ਬਹੁਤ ਵੱਡਾ ਫੈਸਲਾ ਦੇਊਗਾ।
ਹੂੰ
ਜੇ ਕਿਤੇ ਕੋਈ ਉੱਨੀ ਇੱਕੀ ਹੁੰਦੀ ਆ ਤਾਂ ਬਾਦਲ ਪਰਿਵਾਰ ਦੀ ਜਿਹੜੀ ਸਿਆਸਤ ਆ, ਪ੍ਰਕਾਸ਼ ਸਿੰਘ ਬਾਦਲ ਪਰਿਵਾਰ ਦੀ ਸਿਆਸਤ ਆ, ਅਕਾਲੀ ਸਿਆਸਤ ਆ, ਪਰਿਵਾਰ ਦੇ ਤੌਰ 'ਤੇ ਉਹਦੇ ਬਹੁਤ ਵੱਡਾ ਅਸਰ ਪਊਗਾ।
ਹੂੰ ਹੂੰ ਹੂੰ
ਇਸ ਕਰਕੇ bathinda ਉਹਨਾਂ ਲਈ ਬਹੁਤ ਵੱਡੀ ਚੁਣੌਤੀ ਆ।
ਹੂੰ ਪ੍ਰਕਾਸ਼ ਸਿੰਘ ਬਾਦਲ ਦੇ ਦੇਹਾਂਤ ਤੋਂ ਬਾਅਦ ਇਹ ਪਹਿਲੀ ਲੋਕ ਸਭਾ ਚੋਣ ਹੈ ਜੋ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਲੜੀ ਜਾ ਰਹੀ ਹੈ।
ਜੀ।
ਭਾਵੇਂ ਹਮੇਸ਼ਾ ਪਹਿਲਾਂ ਵੀ ਅਸੀਂ ਦੇਖਿਆ ਚੋਣਾਂ ਉਹਨਾਂ ਦੀ ਪ੍ਰਧਾਨਗੀ ਹੇਠ ਹੁੰਦੀਆਂ ਸਨ, ਪਰ ਇੱਕ ਮਜ਼ਬੂਤ ਕੰਧੇ ਦੇ ਤੌਰ ਤੇ ਪ੍ਰਕਾਸ਼ ਸਿੰਘ ਬਾਦਲ ਹਮੇਸ਼ਾ ਅੱਗੇ ਆਉਂਦੇ ਸੀ ਜਦੋਂ ਵੀ ਪਾਰਟੀ 'ਚ ਕੋਈ ਬਿਪਤਾ ਹੁੰਦੀ ਸੀ। ਤੇ ਕਿਵੇਂ ਦੇਖਦੇ ਹੋ ਕਿ ਇੱਕ ਸੁਖਬੀਰ ਸਿੰਘ ਬਾਦਲ ਅੱਗੇ ਵੀ ਕਈ ਤਰ੍ਹਾਂ ਦੇ ਚੈਲੰਜਸ ਤੇ ਉਹਨਾਂ ਦੇ ਦੇਹਾਂਤ ਤੋਂ ਬਾਅਦ ਇਹ ਜਿਹੜੀ ਚੋਣ ਹੈ ਇਹ ਕਿੰਨੀ ਅਲੱਗ ਹੈ?
ਦੇਖੋ ਜੀ, ਸੁਖਬੀਰ ਸਿੰਘ ਬਾਦਲ ਨੇ ਇੱਕ ਜ਼ਿੰਮੇਵਾਰੀ ਤਾਂ ਬਾਖੂਬੀ ਨਿਭਾਤੀ ਵੀ ਉਹ ਇਲੈਕਸ਼ਨ ਨਹੀਂ ਲੜ ਰਹੇ, ਇਸ ਕਰਕੇ ਐਜ਼ ਪ੍ਰਧਾਨਗੀ ਦਾ ਰੋਲ ਬਾਖੂਬੀ ਨਿਭਾਉਣ ਪੇ।
ਹੂੰ ਨਹੀਂ ਨਹੀਂ ਹੂੰ ਨਹੀਂ, ਇਹ ਜ਼ਿੰਮੇਵਾਰੀ ਨਿਭਾਈ ਕਿ ਕਹਿੰਦੇ ਕਿ ਭੱਜ ਗਏ ਨੇ ਫਿਰੋਜ਼ਪੁਰ ਤੋਂ, ਕਿ ਸਰਵੇ ਆ ਗਿਆ ਸੀ ਕਿ ਉਹ ਹਾਰ ਰਹੇ ਨੇ।
ਦੇਖੋ ਜੇ ਜੇ ਦੇਖੋ ਹੀ ਸਟਾਰ ਕੰਪੇਨਰ,
ਹੂੰ
ਠੀਕ ਹੈ, ਪ੍ਰਕਾਸ਼ ਸਿੰਘ ਬਾਦਲ ਤੋਂ ਪਿੱਛੋਂ ਦਾ ਸਟਾਰ ਕੰਪੇਨਰ ਹੀ ਆ ਜੀ।
ਹੂੰ
ਤਾਂ ਉਹ ਆਪ ਇਲੈਕਸ਼ਨ ਲੜਦੇ ਤੇ ਤੇਰਾਂ ਸੀਟਾਂ ਤੇ ਕੌਣ ਦੇਖਦਾ ਬਾਕੀਆਂ ਸੀਟਾਂ ਤੇ?
ਹੂੰ
ਇੱਕ ਗੱਲ। ਦੂਜੀ ਗੱਲ, ਜਿਹੜੀ ਉਹਨਾਂ ਨੇ ਦੋ ਸੀਟਾਂ ਹਿੰਦੂ ਸਮੁਦਾਇ ਨੂੰ ਦੇਤੀਆਂ, ਉਹਨਾਂ ਨੇ ਬੀਜੇਪੀ ਦਾ ਜਿਹੜਾ ਹਿੰਦੂ ਸਲੋਗਨ ਸੀ ਜਾਂ ਫਲਾਨਾ ਸੀ ਜਾਂ ਕਾਰਡ ਸੀ, ਉਹਨੂੰ ਇੱਕ ਤਰ੍ਹਾਂ ਦਾ ਐਂ ਕਹਿ ਲਓ ਵੀ ਉਹਦਾ ਤਿੱਖਾਪਨ ਖਤਮ ਕਰਤਾ।
ਹੂੰ ਕਾਰਡ। ਹੂੰ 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 ਹੂੰ
ਉਹ ਬਹੁਤ ਵੱਡਾ ਸੁਖਬੀਰ ਹੋਣਾਂ ਨੇ ਕਾਰਡ ਖੇਡਿਆ ਤੇ ਸ਼ਾਇਦ ਸੁਖਬੀਰ ਹੋਣੇ ਹੋਰ ਵੀ ਕਾਰਡ ਖੇਡਣ।
ਹੂੰ ਹੂੰ
ਐਸ ਕਰਕੇ ਸੁਖਬੀਰ ਲਈ ਬਾਦਲ ਸਾਹਿਬ ਦੀ ਮੌਜੂਦਗੀ ਤੋਂ ਬਗੈਰ ਆਪਦੀ ਪ੍ਰਧਾਨਗੀ 'ਚ ਇਹ ਚੋਣ ਲੜਨਾ ਬਹੁਤ ਵੱਡੀ ਚੁਣੌਤੀ ਆ।
ਹੂੰ
ਤੇ ਜਿਹੜਾ ਉਹਨਾਂ ਨੇ ਇਹ ਫੈਸਲਾ ਲਿਆ ਵੀ ਮੈਂ ਚੋਣ ਨਹੀਂ ਲੜਦਾ, ਇਹ ਇੱਕ ਅੱਛੇ ਪ੍ਰਧਾਨ ਦੀ ਨਿਸ਼ਾਨੀ ਆ, ਮੇਰੀ ਸਮਝ ਦੇ ਮੁਤਾਬਿਕ ਅੱਛੇ ਲੀਡਰ ਦੀ ਨਿਸ਼ਾਨੀ ਆ ਵੀ ਮੈਂ ਸਾਰੇ ਜਿਹੜੇ ਘੋੜੇ ਦੜਾ ਰਹੇ ਆ ਉਹ ਮੈਂ ਦੜਾਵਾਂ ਆਪਦੀ ਦੇਖ ਰੇਖ ਹੇਠਾਂ, ਤਾਂ ਕਿ ਨਤੀਜੇ ਅੱਛੇ ਲੈ ਸਕੀਏ।
ਹੂੰ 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 ਕੋਈ ਸੈਟਿੰਗ ਨਹੀਂ ਹੈ ਇਹਨਾਂ ਦੀ ਬੀਜੇਪੀ ਦੇ ਨਾਲ? ਕਿਉਂਕਿ ਲੋਕਾਂ ਦੇ ਮਨਾਂ 'ਚ ਅਜੇ ਵੀ ਪ੍ਰਭਾਵ ਹੈ ਕਿ ਬਈ ਇਹਨਾਂ ਦੀ ਸੈਟਿੰਗ ਹੈ ਬੀਜੇਪੀ ਦੇ ਨਾਲ ਤੇ ਬਾਅਦ 'ਚ ਉਹ ਪਤਾ ਨਹੀਂ ਮੁੜ ਤੋਂ ਸਮਝੌਤਾ ਕਰ ਲੈਣ।
ਨਹੀਂ ਨਹੀਂ, ਬੀਜੇਪੀ ਨਾਲ
ਅਜੇ ਅਲੱਗ-ਅਲੱਗ ਲੜ ਰਹੇ ਨੇ, ਪਰ ਲੋਕਾਂ ਦੀਆਂ ਨਜ਼ਰਾਂ 'ਚ ਅਲੱਗ-ਅਲੱਗ ਨੇ, ਪਰ ਅੰਦਰੋਂ ਇਕੱਠੇ ਨੇ।
ਦੇ ਦੇਖੋ ਜੀ, ਬੀਜੇਪੀ ਨਾਲ ਕੋਈ ਸੈਟਿੰਗ ਨਹੀਂ।
ਹੂੰ
ਬੀਜੇਪੀ ਨਾਲ ਬਹੁਤ ਚਰਚਾ ਦਾ ਵਿਸ਼ਾ ਵੀ ਰਿਹਾ, ਵੱਡੇ ਵੱਡੇ ਲੀਡਰ ਨੇ ਸਟੇਟਮੈਂਟਸ ਵੀ ਹੋਈ ਵੀ ਅੱਜ ਸਮਝੌਤਾ ਹੋ ਜੂ, ਅੱਜ ਸਮਝੌਤਾ ਹੋ ਜੂ, ਪਰ ਕੋਈ ਸੈਟਿੰਗ ਨਹੀਂ।
ਹੂੰ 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 ਹੂੰ
ਬੀਜੇਪੀ ਲਈ ਵੀ ਹੋਂਦ ਦੀ ਲੜਾਈ ਆ, ਉਹਨਾਂ ਨੇ ਆਪਦੇ ਪੈਰ ਜਮਾਉਣੇ ਨੇ।
ਹੂੰ
ਇਹਨਾਂ ਲਈ ਵੀ ਹੋਂਦ ਦੀ ਲੜਾਈ ਆ, ਇਹਨਾਂ ਨੇ ਆਪਦੇ ਪੈਰ ਬਚਾ ਕੇ ਰੱਖਣੇ ਨੇ।
ਹੂੰ
ਐਸ ਕਰਕੇ ਇਹ ਕੀ ਕਹਿੰਦੇ ਹੁੰਦੇ ਆ, ਜਿਹੜੀ ਲੜਾਈ ਆ ਇਹ ਹੋਂਦ ਦੀ ਲੜਾਈ ਆ, ਜਿਉਣ ਦੀ ਲੜਾਈ ਆ।
ਹੂੰ ਹੂੰ ਹੂੰ
ਸਿਆਸੀ ਤੌਰ 'ਤੇ ਕੌਣ ਜਿਊਗਾ? ਐਸ ਕਰਕੇ ਮੇਰੇ ਸਮਝ ਦੇ ਮੁਤਾਬਿਕ ਇਹਨਾਂ ਦੀ ਕੋਈ ਸੈਟਿੰਗ ਨਹੀਂ।
ਹੂੰ
ਹਰੇਕ ਪਾਰਟੀ ਜਾਂ ਸ਼੍ਰੋਮਣੀ ਅਕਾਲੀ ਦਲ ਜਾਂ ਬੀਜੇਪੀ ਜਾਂ ਕਾਂਗਰਸ ਆਪਦੀ ਆਪਦੀ ਹੋਂਦ ਬਚਾਉਣ ਪਿੱਛੇ, ਆਪਦੀ ਆਪਦੀ ਸੱਤਾ ਦੇ ਵਿੱਚ ਤਾਕਤ ਵਧਾਉਣ ਪਿੱਛੇ ਲੜਾਈ ਲੜ ਰਹੀ ਹੈ।
ਹੂੰ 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 ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ। ਸੋ bathinda ਸੀਟ ਬਾਰੇ ਅਸੀਂ ਗੱਲ ਕੀਤੀ ਹੈ, ਦਿਲਚਸਪ ਮੁਕਾਬਲਾ ਇਹ ਤਾਂ ਸਭ ਨੂੰ ਪਤਾ ਹੈ ਤੇ ਹੁਣ ਇਸ ਮੁਕਾਬਲੇ 'ਚ ਕੌਣ ਬਾਜ਼ੀ ਮਾਰਦਾ ਇਹ ਤੁਸੀਂ ਤੈਅ ਕਰਨਾ ਹੈ। ਤੇ ਵਾਰ-ਵਾਰ ਅਸੀਂ ਇਹੀ ਕਹਿ ਰਹੇ ਹਾਂ ਕਿ ਵੋਟ ਜ਼ਰੂਰ ਕਰੋ। ਤੁਸੀਂ ਕਿਹਦੇ ਮੁੱਦਿਆਂ ਤੋਂ ਸੰਤੁਸ਼ਟ ਹੋ ਰਹੇ ਹੋ, ਤੁਹਾਨੂੰ ਕੌਣ ਲੱਗਦਾ ਹੈ ਕਿ ਤੁਹਾਡੇ ਲਈ ਕੰਮ ਕਰ ਸਕਦਾ ਹੈ, ਉਸ ਨੂੰ ਸੁਣੋ, ਉਸ ਨੂੰ ਸਵਾਲ ਕਰੋ ਤੇ ਵੋਟ ਜ਼ਰੂਰ ਕਰੋ। ਕੈਮਰਾ ਪਰਸਨ ਕੋਇਲ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, Bathinda.